ਕਦੇ ਇਹ ਸੋਚਿਆ ਵੀ ਕੁਝ ਲੋਕ ਜ਼ਿੰਦਗੀ ਦੇ ਵਿੱਚ ਆਸਾਨੀ ਦੇ ਨਾਲ ਕਿਉਂ ਕਾਮਯਾਬ ਹੋ ਜਾਂਦੇ ਨੇ, ਬਲਕਿ ਜ਼ਿਆਦਾਤਰ ਲੋਕ ਇੱਥੇ ਸੰਘਰਸ਼ ਕਰਦੇ ਰਹਿੰਦੇ ਨੇ? ਕਦੇ ਮੈਂ ਵੀ ਇਸ ਸਵਾਲ ਦੇ ਵਿੱਚ ਉਲਝਿਆ ਹੋਇਆ ਸੀ। ਮੈਂ ਕਈ ਕਾਮਯਾਬ ਲੋਕਾਂ ਦੀਆਂ ਕਹਾਣੀਆਂ ਪੜ੍ਹੀਆਂ, ਉਹਨਾਂ ਦੀਆਂ ਆਦਤਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਇਹ ਰਾਜ ਪਤਾ ਲੱਗਿਆ। ਇਹ ਰਾਜ ਕੋਈ ਜਾਦੂ ਨਹੀਂ, ਬਲਕਿ ਸੋਲਾਂ ਛੋਟੀਆਂ-ਛੋਟੀਆਂ ਆਦਤਾਂ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਹੀ ਸੋਲਾਂ ਸੁਪਰ ਆਦਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਮੇਰੀ ਸੋਚ ਬਦਲ ਦਿੱਤੀ ਤੇ ਮੈਨੂੰ ਇਹ ਯਕੀਨ ਆ ਇਹ ਤੁਹਾਡੀ ਵੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇਣਗੀਆਂ। ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਅਜਿਹੀ ਆਦਤ ਆ ਜੋ ਤੁਹਾਡੀ ਜ਼ਿੰਦਗੀ ਦਾ ਨਜ਼ਰੀਆ ਬਦਲ ਸਕਦੀ ਹੈ। ਨੰਬਰ ਪਹਿਲਾ, ਸਵੇਰੇ ਜਲਦੀ ਉੱਠੋ। ਹਰ ਸਫਲ ਇਨਸਾਨ ਕੋਲ ਇੱਕੋ ਜਿਹਾ ਸਮਾਂ ਹੁੰਦਾ, ਪਰ ਫਿਰ ਵੀ ਉਹ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹਾਸਲ ਕਰ ਜਾਂਦੇ ਆ। ਇਹਦਾ ਇੱਕ ਵੱਡਾ ਰਾਜ ਆ, ਸਵੇਰੇ ਜਲਦੀ ਉੱਠੋ। ਇਹ ਸਿਰਫ ਅੱਖਾਂ ਖੋਲ੍ਹਣਾ ਨਹੀਂ, ਸਗੋਂ ਆਪਣੇ ਦਿਨ ਦੀ ਸ਼ੁਰੂਆਤ ਆਪਣੀ ਮਰਜ਼ੀ ਨਾਲ ਜਿਉਣ ਦਾ ਪਹਿਲਾ ਐਲਾਨ ਆ। ਜਦੋਂ ਤੁਹਾਡਾ ਅਲਾਰਮ ਵੱਜਦਾ, ਇਹ ਸਿਰਫ ਤੁਹਾਨੂੰ ਉਠਾਉਂਦਾ ਨਹੀਂ, ਸਗੋਂ ਤੁਹਾਡੀ ਇੱਛਾ ਸ਼ਕਤੀ ਨੂੰ ਚੁਣੌਤੀ ਦਿੰਦਾ। ਜੇ ਤੁਸੀਂ ਪਹਿਲੀ ਘੰਟੇ 'ਚ ਉੱਠ ਜਾਂਦੇ ਹੋ ਤਾਂ ਤੁਸੀਂ ਆਪਣੇ ਦਿਮਾਗ ਨੂੰ ਇਹ ਸੰਕੇਤ ਦੇ ਰਹੇ ਹੋ ਕਿ ਮੈਂ ਕੰਟਰੋਲ 'ਚ ਹਾਂ, ਮੈਂ ਕਾਬੂ 'ਚ ਹਾਂ। ਤੁਸੀਂ ਆਪਣੇ ਆਲਸ ਨੂੰ ਹਰਾ ਕੇ ਆਪਣੇ ਦਿਨ ਦੀ ਸ਼ੁਰੂਆਤ ਜਿੱਤ ਨਾਲ ਕਰਦੇ ਹੋ ਤੇ ਇਹੀ ਛੋਟੀ ਜਿਹੀ ਜਿੱਤ ਤੁਹਾਨੂੰ ਦਿਨ ਭਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਕਰਦੀ ਹੈ। ਜਦੋਂ ਸਾਰੀ ਦੁਨੀਆ ਸੌਂ ਰਹੀ ਹੁੰਦੀ ਆ, ਤੁਸੀਂ ਆਪਣੇ ਲਈ ਸਮਾਂ ਕੱਢੋ, ਗੋਲਸ ਬਾਰੇ ਸੋਚੋ, ਪਲਾਨ ਬਣਾਓ ਜਾਂ ਸਿਰਫ ਆਪਣੇ ਨਾਲ ਜੁੜੋ। ਇਹ ਉਹ ਸਮਾਂ ਹੁੰਦਾ ਜਦੋਂ ਤੁਸੀਂ ਬਿਨਾਂ ਕਿਸੇ ਰੁਕਾਵਟ ਤੋਂ ਆਪਣਾ ਕੰਮ ਕਰ ਸਕਦੇ ਹੋ, ਆਪਣੇ ਦਿਨ ਨੂੰ ਢਾਲ ਸਕਦੇ ਹੋ। ਨੰਬਰ ਦੂਜਾ, ਨਾ ਕਹਿਣਾ ਸਿੱਖੋ। ਨਾ ਕਹਿਣਾ ਸਿਰਫ ਕਿਸੇ ਨੂੰ ਮਨ੍ਹਾ ਕਰਨਾ ਨਹੀਂ ਹੁੰਦਾ, ਸਗੋਂ ਆਪਣੀ ਆਤਮ ਕਦਰ ਅਤੇ ਆਪਣੀ ਬਾਊਂਡਰੀਜ਼ ਨੂੰ ਦਰਸਾਉਂਦਾ। ਜਦੋਂ ਤੁਸੀਂ ਹਰ ਇੱਕ ਗੱਲ ਲਈ ਸਹਿਮਤ ਹੋ ਜਾਂਦੇ ਹੋ, ਭਾਵੇਂ ਤੁਹਾਡਾ ਸਮਾਂ, ਊਰਜਾ ਅਤੇ ਟੀਚਾ ਨਾਲ ਨਾ ਵੀ ਮੇਲ ਖਾਂਦੀ ਹੋਵੇ, ਤਾਂ ਤੁਸੀਂ ਅਸਲ ਦੇ ਵਿੱਚ ਆਪਣੀ ਪ੍ਰਾਇਓਰਟੀ ਤਿਆਗ ਰਹੇ ਹੋ। ਇਸ ਦੀ ਇੱਕ ਬਿਹਤਰੀਨ ਉਦਾਹਰਨ ਆ ਸਟੀਵ ਜੌਬਸ। ਉਹਨਾਂ ਦਾ ਕਹਿਣਾ ਸੀਗਾ ਵੀ ਮੈਂ ਮਾਣ ਮਹਿਸੂਸ ਕਰਦਾ ਉਹਨਾਂ ਚੀਜ਼ਾਂ ਤੇ ਜੋ ਅਸੀਂ ਨਹੀਂ ਕੀਤੀਆਂ। ਸਟੀਵ ਜੌਬ ਜਾਣਦੇ ਸਨ ਕਿ ਆਪਣਾ ਫੋਕਸ ਬਣਾਈ ਰੱਖਣ ਦੇ ਲਈ ਸਾਨੂੰ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਨੂੰ ਵੀ ਨਾ ਕਹਿਣਾ ਪੈਂਦਾ, ਤਾਂ ਜੋ ਸਭ ਤੋਂ ਮਹੱਤਵਪੂਰਨ ਚੀਜ਼ ਤੇ ਆਪਣੀ ਸਾਰੀ ਊਰਜਾ ਲਗਾਈ ਜਾ ਸਕੇ। ਨੰਬਰ ਤਿੰਨ, ਹਮੇਸ਼ਾ ਕੁਝ ਨਵਾਂ ਸਿੱਖੋ। ਇੱਕ ਪੁਰਾਣੀ ਕਹਾਵਤ ਆ ਵੀ ਸਿੱਖਣ ਵਾਲੇ ਕਦੇ ਵੀ ਹਾਰਦੇ ਨਹੀਂ। ਇਹ ਸਿਰਫ ਇੱਕ ਕਹਾਵਤ ਨਹੀਂ, ਬਲਕਿ ਸਫਲਤਾ ਦਾ ਇੱਕ ਬੁਨਿਆਦੀ ਸਿਧਾਂਤ ਆ। ਅੱਜ ਦੀ ਦੁਨੀਆ ਜਿੱਥੇ ਬਹੁਤ ਤੇਜ਼ੀ ਨਾਲ ਬਦਲ ਰਹੀ ਆ, ਜੇ ਤੁਸੀਂ ਰੋਜ਼ ਕੁਝ ਨਵਾਂ ਨਹੀਂ ਸਿੱਖੋਗੇ ਤਾਂ ਤੁਸੀਂ ਪਿੱਛੇ ਰਹਿ ਜਾਓਗੇ। ਹਰ ਰੋਜ਼ ਕੁਝ ਨਵਾਂ ਸਿੱਖਣਾ ਤੁਹਾਡੇ ਦਿਮਾਗ ਨੂੰ ਤਾਜ਼ਾ ਕਰਦਾ, ਤੁਹਾਡੇ ਗਿਆਨ 'ਚ ਵਾਧਾ ਕਰਦਾ ਤੇ ਨਵੇਂ ਮੌਕਿਆਂ ਲਈ ਤੁਹਾਨੂੰ ਤਿਆਰ ਕਰਦਾ। ਜਿਵੇਂ ਕਿ ਮਾਈਕਰੋਸਾਫਟ ਦੇ ਸੰਸਥਾਪਕ ਬਿਲ ਗੇਟ ਕਹਿੰਦੇ ਨੇ ਵੀ ਮੈਂ ਬਹੁਤ ਪੜ੍ਹਦਾ, ਮੈਂ ਹਰ ਰੋਜ਼ ਘੱਟੋ ਘੱਟ ਇੱਕ ਘੰਟਾ ਪੜ੍ਹਨ ਦੇ ਵਿੱਚ ਬਿਤਾਉਣਾ, ਤੇ ਉਹਨਾਂ ਦਾ ਲਗਾਤਾਰ ਸਿੱਖਣ ਦਾ ਜਜ਼ਬਾ ਹੀ ਉਹਨਾਂ ਦਾ ਸਫਲਤਾ ਦਾ ਇੱਕ ਵੱਡਾ ਕਾਰਨ ਹੈ। ਨਵੀਆਂ ਕਿਤਾਬਾਂ ਪੜ੍ਹੋ, ਨਵਾਂ ਹੁਨਰ ਸਿੱਖੋ ਜਾਂ ਕਿਸੇ ਨਵੇਂ ਖੇਤਰ ਬਾਰੇ ਜਾਣਕਾਰੀ ਲਓ ਜਾਂ ਕੁਝ ਨਵਾਂ ਸਿੱਖੋ। ਯਾਦ ਰੱਖੋ, ਸਿੱਖਣਾ ਇੱਕ ਇੱਦਾਂ ਦਾ ਨਿਵੇਸ਼ ਆ ਜੋ ਤੁਹਾਨੂੰ ਹਮੇਸ਼ਾ ਬਿਹਤਰੀਨ ਰਿਟਰਨ ਹੀ ਦਿੰਦਾ। ਨੰਬਰ ਚਾਰ, ਘੱਟ ਬੋਲੋ, ਜ਼ਿਆਦਾ ਸੁਣੋ। ਜਦੋਂ ਤੁਸੀਂ ਜ਼ਿਆਦਾ ਸੁਣਦੇ ਹੋ ਤਾਂ ਵੱਧ ਜਾਣਕਾਰੀ ਇਕੱਠੀ ਕਰਦੇ ਹੋ, ਸਾਹਮਣੇ ਵਾਲੇ ਨੂੰ ਵਧੀਆ ਤਰੀਕੇ ਨਾਲ ਸਮਝਦੇ ਹੋ, ਸਥਿਤੀ ਦੇ ਵੱਖ-ਵੱਖ ਪਹਿਲੂਆਂ ਤੇ ਗੌਰ ਕਰਦੇ ਹੋ। ਇੱਕ ਚੰਗਾ ਸਰੋਤਾ ਬਣਨਾ ਤੁਹਾਨੂੰ ਸਹੀ ਫੈਸਲੇ ਲੈਣ ਦੇ ਵਿੱਚ ਮਦਦ ਕਰਦਾ, ਕਿਉਂਕਿ ਤੁਸੀਂ ਨਤੀਜੇ ਤੋਂ ਪਹਿਲਾਂ ਹੀ ਸਾਰੀਆਂ ਸੰਭਾਵਨਾਵਾਂ ਤੇ ਗੌਰ ਕਰ ਚੁੱਕੇ ਹੋ। ਦੁਨੀਆ ਦੇ ਸਭ ਤੋਂ ਸਫਲ ਇਨਵੈਸਟਰ ਵਿੱਚੋਂ ਇੱਕ ਵਾਰਨ ਬਫੇਟ ਘੱਟ ਬੋਲਣ, ਵੱਧ ਸੁਣਨ ਲਈ ਜਾਣੇ ਜਾਂਦੇ ਨੇ। ਉਹ ਹਮੇਸ਼ਾ ਕਹਿੰਦੇ ਨੇ ਵੀ ਆਪਣੇ ਦਿਮਾਗ ਨੂੰ ਜਾਣਕਾਰੀ ਨਾਲ ਭਰ ਲਓ, ਤੇ ਫਿਰ ਫੈਸਲਾ ਲਓ। ਇਹ ਚੀਜ਼ ਦਰਸਾਉਂਦੀ ਹੈ ਵੀ ਕਿਵੇਂ ਵੱਧ ਸੁਣਨਾ ਤੁਹਾਨੂੰ ਸਹੀ ਫੈਸਲੇ ਲੈਣ ਦੇ ਵਿੱਚ ਮਦਦ ਕਰਦਾ। ਘੱਟ ਬੋਲ ਕੇ ਜ਼ਿਆਦਾ ਸੁਣ ਕੇ ਨਾ ਸਿਰਫ ਤੁਸੀਂ ਜ਼ਿਆਦਾ ਸਿੱਖਦੇ ਹੋ, ਇਹਦੇ ਨਾਲ ਤੁਸੀਂ ਸਾਹਮਣੇ ਵਾਲੇ ਦਾ ਵਿਸ਼ਵਾਸ ਵੀ ਜਿੱਤ ਲੈਂਦੇ ਹੋ। ਲੋਕ ਉਸ ਵਿਅਕਤੀ ਨਾਲ ਗੱਲ ਕਰਨਾ ਚਾਹੁੰਦੇ ਨੇ ਜੋ ਉਹਨਾਂ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ। ਇਹਦੇ ਨਾਲ ਤੁਹਾਡੇ ਰਿਸ਼ਤੇ ਮਜ਼ਬੂਤ ਹੁੰਦੇ ਨੇ। ਇਹਦੇ ਨਾਲ ਤੁਸੀਂ ਇੱਕ ਬਿਹਤਰ ਲੀਡਰ ਬਣਦੇ ਹੋ। ਯਾਦ ਰੱਖੋ, ਚੁੱਪ ਵੀ ਇੱਕ ਤਾਕਤ ਆ। ਇਹਦੇ ਤੇ ਹੋਰ ਡੂੰਘਾਈ ਨਾਲ ਜਾਣਨ ਲਈ ਤੁਸੀਂ ਆਪਣੇ ਚੈਨਲ ਤੇ ਚੁੱਪ ਦੀ ਤਾਕਤ ਯਾਨੀ ਪਾਵਰ ਆਫ ਸਾਇਲੈਂਸ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਨੰਬਰ ਪੰਜ, ਰਿਸਕ ਲੈਣਾ ਸਿੱਖੋ। ਜ਼ਿੰਦਗੀ ਦੇ ਵਿੱਚ ਕੁਝ ਵੀ ਮਹੱਤਵਪੂਰਨ ਬਿਨਾਂ ਰਿਸਕ ਤੋਂ ਨਹੀਂ ਮਿਲਦਾ। ਜੇ ਤੁਸੀਂ ਸਿਰਫ ਸੁਰੱਖਿਅਤ ਰਾਹਾਂ ਤੇ ਚੱਲਦੇ ਰਹੋਗੇ ਤਾਂ ਤੁਸੀਂ ਕਦੇ ਵੀ ਆਪਣੀ ਅਸਲ ਸਮਰੱਥਾ ਨਹੀਂ ਪਹਿਚਾਣ ਪਾਓਗੇ। ਸਫਲਤਾ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਅਣਜਾਣ ਰਾਹਾਂ ਤੇ ਵੀ ਚੱਲਣ ਦਾ ਹੌਸਲਾ ਰੱਖਦੇ ਨੇ। ਜੈਕ ਮਾ, ਅਲੀਬਾਬਾ ਦੇ ਮਾਲਿਕ, ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਫੇਲ ਹੋਏ, ਪਰ ਉਹਨਾਂ ਨੇ ਕਦੇ ਹਾਰ ਨਹੀਂ ਮੰਨੀ। ਹਰ ਵਾਰ ਨਵਾਂ ਰਿਸਕ ਲਿਆ ਤੇ ਅੱਗੇ ਵਧੇ। ਉਹ ਹਮੇਸ਼ਾ ਕਹਿੰਦੇ ਨੇ ਵੀ ਤੁਸੀਂ ਕਦੇ ਨਹੀਂ ਜਾਣੋਗੇ ਵੀ ਤੁਸੀਂ ਕਿੰਨਾ ਕਰ ਸਕਦੇ ਹੋ ਜਿੰਨਾ ਟਾਈਮ ਤੁਸੀਂ ਕੋਸ਼ਿਸ਼ ਹੀ ਨਹੀਂ ਕਰੋਗੇ। ਰਿਸਕ ਲੈਣ ਦਾ ਮਤਲਬ ਲਾਪਰਵਾਹੀ ਕਰਨਾ ਵੀ ਨਹੀਂ ਹੁੰਦਾ, ਸਗੋਂ ਸਮਝਦਾਰੀ ਨਾਲ, ਸੂਝ-ਬੂਝ ਨਾਲ ਕਦਮ ਚੁੱਕਣਾ ਹੁੰਦਾ। ਜਦੋਂ ਤੁਸੀਂ ਰਿਸਕ ਲੈਂਦੇ ਹੋ ਤਾਂ ਨਵੇਂ ਮੌਕੇ ਪੈਦਾ ਕਰਦੇ ਹੋ, ਨਵੀਆਂ ਚੀਜ਼ਾਂ ਸਿੱਖਦੇ ਹੋ। ਨੰਬਰ ਛੇ, ਫੈਸਲਾ ਕਰੋ ਤੇ ਉਸ ਤੇ ਤੁਰੰਤ ਐਕਸ਼ਨ ਲਵੋ। ਦੁਨੀਆ ਦੇ ਸਫਲ ਲੋਕਾਂ ਦੇ ਵਿੱਚ ਇੱਕ ਖਾਸ ਗੱਲ ਹੁੰਦੀ ਹੈ, ਉਹ ਕਦੇ ਵੀ ਫੈਸਲਾ ਲੈਣ ਦੇ ਵਿੱਚ ਦੇਰੀ ਨਹੀਂ ਕਰਦੇ ਤੇ ਉਸ ਤੇ ਫਿਰ ਤੁਰੰਤ ਐਕਸ਼ਨ ਵੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹ ਜਾਣਦੇ ਨੇ ਵੀ ਜ਼ਿਆਦਾ ਸੋਚ ਵਿਚਾਰ ਸਿਰਫ ਸਮੇਂ ਦੀ ਬਰਬਾਦੀ ਅਤੇ ਮੌਕੇ ਨੂੰ ਗਵਾ ਦੇਣਾ ਹੁੰਦਾ। ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਅਬਰਾਹਮ ਲਿੰਕਨ ਨੇ ਕਿਹਾ ਸੀ ਵੀ ਤੁਸੀਂ ਕਦੇ ਵੀ ਭਵਿੱਖ ਦੀ ਭਵਿੱਖਬਾਣੀ ਨਹੀਂ ਕਰ ਸਕਦੇ, ਪਰ ਤੁਸੀਂ ਇਸ ਨੂੰ ਬਣਾ ਸਕਦੇ ਹੋ। ਉਹਨਾਂ ਦਾ ਮਤਲਬ ਸੀ ਵੀ ਬੈਠ ਕੇ ਸਿਰਫ ਭਵਿੱਖ ਬਾਰੇ ਸੋਚਦੇ ਰਹਿਣਾ, ਇਹਦੇ ਨਾਲੋਂ ਚੰਗਾ ਵੀ ਐਕਸ਼ਨ ਲਓ ਤੇ ਭਵਿੱਖ ਨੂੰ ਬਣਾਓ। ਜਦੋਂ ਤੁਸੀਂ ਫੈਸਲਾ ਲੈਂਦੇ ਹੋ ਤੇ ਉਸ ਤੇ ਤੁਰੰਤ ਐਕਸ਼ਨ ਸ਼ੁਰੂ ਕਰ ਦਿੰਦੇ ਹੋ ਤਾਂ ਫਿਰ ਤੁਸੀਂ ਇੱਕ ਮੋਮੈਂਟਮ, ਇੱਕ ਗਤੀ ਪੈਦਾ ਕਰਦੇ ਹੋ। ਇਹ ਗਤੀ ਤੁਹਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦੀ ਹੈ, ਭਾਵੇਂ ਰਾਹ ਦੇ ਵਿੱਚ ਕਿੰਨੀਆਂ ਹੀ ਰੁਕਾਵਟਾਂ ਕਿਉਂ ਨਾ ਆਉਣ, ਪਰ ਯਾਦ ਰੱਖੋ, ਪਰਫੈਕਟ ਸਮੇਂ ਦਾ ਇੰਤਜ਼ਾਰ ਨਾ ਕਰੋ, ਕਿਉਂਕਿ ਉਹ ਕਦੇ ਨਹੀਂ ਆਉਂਦਾ। ਨੰਬਰ ਸੱਤ, ਨੈਗੇਟਿਵ ਲੋਕਾਂ ਤੋਂ ਦੂਰ ਰਹੋ। ਨੈਗੇਟਿਵ ਲੋਕ ਉਹ ਜੋ ਹਮੇਸ਼ਾ ਸ਼ਿਕਾਇਤਾਂ ਕਰਦੇ ਨੇ, ਹਮੇਸ਼ਾ ਆਲੋਚਨਾ ਕਰਦੇ ਨੇ, ਹਮੇਸ਼ਾ ਨੁਕਸ ਕੱਢਦੇ ਰਹਿੰਦੇ ਨੇ। ਇਹ ਤੁਹਾਡੇ ਸੁਪਨਿਆਂ ਤੇ ਪਾਣੀ ਫੇਰ ਸਕਦੇ ਨੇ, ਤੁਹਾਡਾ ਆਤਮ ਵਿਸ਼ਵਾਸ ਘਟਾ ਸਕਦੇ ਨੇ। ਇਹਦੇ ਉਲਟ ਪੋਜ਼ਿਟਿਵ ਲੋਕ ਹਮੇਸ਼ਾ ਤੁਹਾਨੂੰ ਮੋਟੀਵੇਟ ਕਰਨਗੇ, ਤੁਹਾਨੂੰ ਅੱਗੇ ਵਧਣ ਦੇ ਵਿੱਚ ਤੁਹਾਡੀ ਮਦਦ ਕਰਨਗੇ, ਤੁਹਾਡੀ ਸਫਲਤਾ ਤੇ ਖੁਸ਼ ਹੋਣਗੇ। ਇਹਦੀ ਇੱਕ ਬਹੁਤ ਵਧੀਆ ਉਦਾਹਰਨ ਆ ਓਪਰਾ ਵਿਨਫਰੇ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਚੁਣੌਤੀਆਂ ਦਾ ਸਾਹਮਣਾ ਕੀਤਾ, ਪਰ ਉਹ ਹਮੇਸ਼ਾ ਆਪਣੇ ਆਲੇ ਦੁਆਲੇ ਪੋਜ਼ਿਟਿਵ ਅਤੇ ਚੰਗੀ ਸੋਚ ਵਾਲੇ ਲੋਕਾਂ ਦਾ ਦਾਇਰਾ ਬਣਾ ਕੇ ਰੱਖਦੇ ਸੀ, ਕਿਉਂਕਿ ਉਹ ਜਾਣਦੇ ਸੀ ਵੀ ਚੰਗੀ ਸੰਗਤ ਹੀ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰੇਗੀ। ਉਹਨਾਂ ਲੋਕਾਂ ਨਾਲ ਸਮਾਂ ਬਿਤਾਓ ਜੋ ਤੁਹਾਨੂੰ ਮੋਟੀਵੇਟ ਕਰਨ, ਤੁਹਾਨੂੰ ਸਿਖਾਉਣ, ਤੁਹਾਡੇ ਸੁਪਨਿਆਂ ਨੂੰ ਸਮਝਣ। ਯਾਦ ਰੱਖੋ, ਤੁਹਾਡੀ ਜ਼ਿੰਦਗੀ ਚੋਣਾਂ ਦਾ ਨਤੀਜਾ ਤੇ ਤੁਹਾਡੇ ਦੋਸਤ ਇੱਕ ਚੋਣ ਨੇ। ਨੰਬਰ ਅੱਠ, ਸਮੇਂ ਦੀ ਕਦਰ ਕਰੋ। ਸਮਾਂ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਹੈ, ਕਿਉਂਕਿ ਪੈਸਾ ਗਵਾ ਕੇ ਕਮਾਇਆ ਜਾ ਸਕਦਾ, ਪਰ ਗਵਾਇਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਸਫਲ ਲੋਕ ਇੱਕ ਇੱਕ ਮਿੰਟ ਦੀ ਕਦਰ ਕਰਦੇ ਨੇ, ਕਿਉਂਕਿ ਉਹ ਜਾਣਦੇ ਨੇ ਵੀ ਹਰ ਲੰਘਿਆ ਹੋਇਆ ਵਕਤ ਜਾਂ ਤਾਂ ਤੁਹਾਨੂੰ ਸਫਲਤਾ ਵੱਲ ਲੈ ਕੇ ਜਾਂਦਾ ਜਾਂ ਤੁਹਾਨੂੰ ਪਿੱਛੇ ਧੱਕਦਾ। ਜਿਵੇਂ ਕਿ ਬੈਂਜਾਮਿਨ ਫਰੈਂਕਲਿਨ ਨੇ ਕਿਹਾ ਸੀ ਵੀ ਸਮਾਂ ਪੈਸਾ, ਉਹਨਾਂ ਦਾ ਮਤਲਬ ਸੀ ਵੀ ਸਮੇਂ ਦੀ ਸਹੀ ਵਰਤੋਂ ਤੁਹਾਨੂੰ ਸਫਲਤਾ ਤੇ ਖੁਸ਼ਹਾਲੀ ਵੱਲ ਲੈ ਕੇ ਜਾਂਦੀ ਹੈ। ਇਸ ਲਈ ਆਪਣਾ ਸਮਾਂ ਉਹਨਾਂ ਕੰਮਾਂ ਤੇ ਲਾਓ ਜੋ ਤੁਹਾਡੇ ਸੁਪਨਿਆਂ ਦੇ ਨੇੜੇ ਲੈ ਕੇ ਜਾਂਦੇ ਨੇ। ਫਾਲਤੂ ਦੀਆਂ ਗੱਲਾਂ, ਜ਼ਰੂਰਤ ਤੋਂ ਜ਼ਿਆਦਾ ਸੋਸ਼ਲ ਮੀਡੀਆ ਜਾਂ ਉਹਨਾਂ ਕੰਮਾਂ ਤੋਂ ਬਚੋ ਜੋ ਤੁਹਾਡਾ ਸਮਾਂ ਬਰਬਾਦ ਕਰਦੇ ਨੇ। ਆਪਣੇ ਦਿਨ ਦੀਆਂ ਯੋਜਨਾਵਾਂ ਬਣਾਓ, ਆਪਣੀ ਪ੍ਰਾਇਓਰਟੀ ਤੈਅ ਕਰੋ, ਆਪਣੀ ਪ੍ਰਾਥਮਿਕਤਾ ਤੈਅ ਕਰੋ, ਹਰ ਕੰਮ ਨੂੰ ਸਮੇਂ ਸਿਰ ਕਰਨ ਦੀ ਕੋਸ਼ਿਸ਼ ਕਰੋ। ਯਾਦ ਰੱਖੋ, ਜਦੋਂ ਤੁਸੀਂ ਸਮੇਂ ਦੀ ਕਦਰ ਕਰਦੇ ਹੋ ਤਾਂ ਫਿਰ ਸਮਾਂ ਤੁਹਾਡੀ ਕਦਰ ਕਰਦਾ।
ਨੰਬਰ ਨੌ, ਮੰਜ਼ਿਲ ਦਾ ਨਸ਼ਾ ਕਰੋ, ਨਾ ਕਿ ਨਸ਼ੀਲੇ ਪਦਾਰਥਾਂ ਦਾ। ਸਫਲ ਲੋਕ ਆਪਣੇ ਟੀਚਿਆਂ ਪ੍ਰਤੀ ਸਮਰਪਿਤ ਹੁੰਦੇ ਨੇ। ਉਹਨਾਂ ਲਈ ਉਹਨਾਂ ਦੀ ਮੰਜ਼ਿਲ ਹੀ ਸਭ ਕੁਝ ਹੁੰਦੀ ਹੈ। ਇੱਕ ਅਜਿਹਾ ਨਸ਼ਾ ਜੋ ਉਹਨਾਂ ਨੂੰ ਸਵੇਰ ਉੱਠਣ ਲਈ ਪ੍ਰੇਰਿਤ ਕਰਦਾ ਅਤੇ ਹਰ ਇੱਕ ਮੁਸੀਬਤ ਨੂੰ ਪਾਰ ਕਰਨ ਦੀ ਹਿੰਮਤ ਦਿੰਦਾ। ਇਹ ਨਸ਼ਾ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ, ਤੁਹਾਨੂੰ ਪੋਜ਼ਿਟਿਵ ਐਨਰਜੀ ਦਿੰਦਾ, ਤੁਹਾਨੂੰ ਆਪਣੀ ਅਸਲ ਸਮਰੱਥਾ ਦਾ ਅਹਿਸਾਸ ਕਰਵਾਉਂਦਾ। ਇਹਦੀ ਇੱਕ ਜਿਉਂਦੀ ਜਾਗਦੀ ਉਦਾਹਰਨ ਆ ਸਾਡੇ ਉਹ ਯੋਧੇ ਜਿਨ੍ਹਾਂ ਨੇ ਆਜ਼ਾਦੀ 'ਚ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਲਈ ਆਜ਼ਾਦੀ ਇੱਕ ਨਸ਼ਾ ਸੀ। ਜਿਵੇਂ ਕਿ ਖਿਡਾਰੀ ਲਈ ਓਲੰਪਿਕ ਜਿੱਤਣਾ, ਵਿਗਿਆਨੀ ਲਈ ਇੱਕ ਨਵੀਂ ਖੋਜ, ਬਿਜ਼ਨਸਮੈਨ ਲਈ ਆਪਣੀ ਕੰਪਨੀ ਨੂੰ ਸਿਖਰ ਤੇ ਲੈ ਕੇ ਜਾਣਾ ਇੱਕ ਨਸ਼ਾ ਹੁੰਦਾ। ਜਦੋਂ ਤੁਹਾਡੀ ਮੰਜ਼ਿਲ ਤੁਹਾਡਾ ਨਸ਼ਾ ਬਣ ਜਾਂਦੀ ਹੈ, ਫਿਰ ਕੋਈ ਵੀ ਚੀਜ਼ ਤੁਹਾਨੂੰ ਰੋਕ ਨਹੀਂ ਸਕਦੀ। ਨੰਬਰ ਦਸ, ਆਪਣੀ ਸਿਹਤ ਦਾ ਧਿਆਨ ਰੱਖੋ। ਇੱਕ ਸਿਹਤਮੰਦ ਸਰੀਰ ਤੇ ਮਨ ਤੁਹਾਨੂੰ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਮਦਦ ਕਰਦਾ। ਇਸ ਲਈ ਬੜਾ ਜ਼ਰੂਰੀ ਹੈ ਵੀ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਇਹਦੇ ਲਈ ਤੁਸੀਂ ਕਰ ਕੀ ਸਕਦੇ ਹੋ? ਸਟੈਪ ਪਹਿਲਾ, ਰੋਜ਼ਾਨਾ ਐਕਸਰਸਾਈਜ਼ ਕਰੋ, ਭਾਵੇਂ ਥੋੜ੍ਹਾ ਹੀ ਸਹੀ। ਸਟੈਪ ਦੋ, ਵਧੀਆ ਭੋਜਨ ਖਾਓ, ਜੰਕ ਫੂਡ ਤੋਂ ਦੂਰ ਰਹੋ। ਸਟੈਪ ਤਿੰਨ, ਨਸ਼ਿਆਂ ਤੋਂ ਦੂਰ ਰਹੋ। ਕਿਸੇ ਵੀ ਤਰ੍ਹਾਂ ਦਾ ਨਸ਼ਾ ਤੁਹਾਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਕਮਜ਼ੋਰ ਕਰਦਾ। ਇਹਦੀ ਸਭ ਤੋਂ ਵੱਡੀ ਉਦਾਹਰਨ ਮਾਈਕਲ ਜਾਰਡਨ ਨੇ, ਜਿਨ੍ਹਾਂ ਦੀ ਅਸਧਾਰਨ ਸਫਲਤਾ ਪਿੱਛੇ ਸਿਰਫ ਪ੍ਰਤਿਭਾ ਨਹੀਂ, ਬਲਕਿ ਸਖਤ ਸਿਹਤਮੰਦ ਰੂਟੀਨ ਤੇ ਡਿਸਪਲਿਨ ਆ। ਉਹ ਜਾਣਦੇ ਨੇ ਕਿ ਇੱਕ ਸਿਹਤਮੰਦ ਸਰੀਰ ਹੀ ਉਹਨਾਂ ਨੂੰ ਸਿਖਰ ਤੇ ਰਹਿਣ ਦੇ ਵਿੱਚ ਮਦਦ ਕਰੂਗਾ। ਯਾਦ ਰੱਖੋ, ਸਰੀਰ ਦੀ ਸੰਭਾਲ ਕਰਨਾ ਇੱਕ ਵਿਕਲਪ ਨਹੀਂ, ਇਹ ਇੱਕ ਨਿਵੇਸ਼ ਆ, ਸਗੋਂ ਭਵਿੱਖ ਦੇ ਵਿੱਚ ਸਭ ਤੋਂ ਵੱਡਾ ਨਿਵੇਸ਼। ਨੰਬਰ ਗਿਆਰਾਂ, ਧੰਨਵਾਦ ਕਰਨਾ ਸਿੱਖੋ। ਅਕਸਰ ਅਸੀਂ ਉਹਨਾਂ ਚੀਜ਼ਾਂ ਤੇ ਧਿਆਨ ਦਿੰਦੇ ਹਾਂ ਜੋ ਸਾਡੀ ਜ਼ਿੰਦਗੀ 'ਚ ਨਹੀਂ ਨੇ ਜਾਂ ਉਹਨਾਂ ਸਮੱਸਿਆਵਾਂ ਤੇ ਜੋ ਸਾਡੀ ਜ਼ਿੰਦਗੀ 'ਚ ਨੇ, ਪਰ ਇੱਕ ਸਫਲ ਤੇ ਖੁਸ਼ਹਾਲ ਜ਼ਿੰਦਗੀ ਜਿਉਣ ਲਈ ਸਾਨੂੰ ਉਹਨਾਂ ਚੀਜ਼ਾਂ ਦਾ ਧੰਨਵਾਦ ਕਰਨਾ ਚਾਹੀਦਾ ਜੋ ਸਾਡੀ ਜ਼ਿੰਦਗੀ 'ਚ ਨੇ। ਉਹਨਾਂ ਚੀਜ਼ਾਂ ਦੀ ਕਦਰ ਕਰਨੀ ਚਾਹੀਦੀ ਹੈ ਜਿਨ੍ਹਾਂ ਲਈ ਅਸੀਂ ਸ਼ੁਕਰਗੁਜ਼ਾਰ ਹਾਂ। ਹਰ ਰਾਤ ਸੌਣ ਤੋਂ ਪਹਿਲਾਂ ਸਿਰਫ ਤਿੰਨ ਚੀਜ਼ਾਂ ਲਿਖੋ ਜਿਨ੍ਹਾਂ ਲਈ ਤੁਸੀਂ ਉਸ ਦਿਨ ਲਈ ਧੰਨਵਾਦ ਹੋ। ਉਹ ਵੱਡੀਆਂ ਚੀਜ਼ਾਂ ਵੀ ਹੋ ਸਕਦੀਆਂ ਨੇ, ਜਿਵੇਂ ਨੌਕਰੀ, ਪਰਿਵਾਰ ਤੇ ਸਿਹਤ, ਜਾਂ ਛੋਟੀਆਂ ਚੀਜ਼ਾਂ ਵੀ, ਜਿਵੇਂ ਸੁਬਾਹ ਦੀ ਚਾਹ, ਦੋਸਤ ਦੀ ਮਦਦ ਜਾਂ ਇੱਕ ਚੰਗੀ ਸਵੇਰ। ਜਿਵੇਂ ਕਿ ਮਹਾਨ ਅਧਿਆਤਮਿਕ ਗੁਰੂ ਓਸ਼ੋ ਨੇ ਕਿਹਾ ਸੀ ਵੀ ਕੋਈ ਖੁਸ਼ਹਾਲੀ ਨਹੀਂ, ਕੋਈ ਖੁਸ਼ੀ ਨਹੀਂ, ਸਭ ਕੁਝ ਸ਼ੁਕਰਗੁਜ਼ਾਰੀ ਹੈ, ਖੁਸ਼ੀ ਤਾਂ ਧੰਨਵਾਦ 'ਚ ਆ। ਨੰਬਰ ਬਾਰਾਂ, ਦਿਖਾਵੇ ਤੋਂ ਦੂਰ ਰਹੋ। ਸਫਲਤਾ ਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਲੋਕ ਕਿੰਨਾ ਪਸੰਦ ਕਰਦੇ ਨੇ ਜਾਂ ਤੁਹਾਡੀਆਂ ਪੋਸਟਾਂ ਤੇ ਕਿੰਨੇ ਲਾਈਕ ਆਉਂਦੇ ਨੇ। ਇੰਸਟਾਗ੍ਰਾਮ ਦੇ ਲਾਈਕਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਵੀ ਤੁਹਾਡਾ ਜ਼ਿੰਦਗੀ ਪ੍ਰਤੀ ਕੋਈ ਮੀਨਿੰਗ ਹੋਵੇ। ਜਦੋਂ ਤੁਸੀਂ ਦੂਜਿਆਂ ਤੋਂ ਵਾਹ ਵਾਹ ਜਾਂ ਪ੍ਰਸ਼ੰਸਾ ਦੀ ਲਤ ਛੱਡ ਕੇ ਆਪਣੀਆਂ ਕਦਰਾਂ ਕੀਮਤਾਂ ਤੇ ਜਿਉਣਾ ਸ਼ੁਰੂ ਕਰਦੇ ਹੋ, ਤਾਂ ਅਸਲ ਦੇ ਵਿੱਚ ਉਸ ਦਿਨ ਤੁਸੀਂ ਸਫਲਤਾ ਤੇ ਖੁਸ਼ਹਾਲੀ ਦੀ ਜ਼ਿੰਦਗੀ ਦੀ ਨੀਂਹ ਰੱਖਦੇ ਹੋ। ਇਹਦੀ ਇੱਕ ਬਹੁਤ ਬਿਹਤਰੀਨ ਉਦਾਹਰਨ ਆ ਮਾਈਕਲ ਜਾਰਡਨ। ਉਹਨਾਂ ਨੇ ਕਦੇ ਵੀ ਨਹੀਂ ਇਹ ਸੋਚਿਆ ਵੀ ਲੋਕ ਉਹਨਾਂ ਦੀ ਵਾਹ ਵਾਹ ਕਰਨ। ਉਹ ਇੰਪਰੂਵਮੈਂਟ ਕਰਦੇ ਸੀ ਆਪਣੇ ਲਈ, ਨਾ ਕਿ ਲੋਕਾਂ ਦੀਆਂ ਤਾੜੀਆਂ ਲਈ। ਆਪਣੇ ਅੰਦਰ ਝਾਤੀ ਮਾਰੋ ਤੇ ਸੋਚੋ ਕਿ ਤੁਹਾਡੇ ਲਈ ਕੀ ਮਹੱਤਵਪੂਰਨ ਹੈ। ਜਦੋਂ ਤੁਸੀਂ ਆਪਣੀਆਂ ਕਦਰਾਂ ਕੀਮਤਾਂ ਦੇ ਅਨੁਸਾਰ ਜਿਉਣਾ ਸ਼ੁਰੂ ਕਰ ਦਿੰਦੇ ਹੋ, ਤਾਂ ਫਿਰ ਤੁਹਾਨੂੰ ਕਿਸੇ ਦੀ ਵਾਹ ਵਾਹ, ਕਿਸੇ ਦੀ ਪ੍ਰਸ਼ੰਸਾ ਜਾਂ ਵੈਲੀਡੇਸ਼ਨ ਦੀ ਲੋੜ ਹੀ ਨਹੀਂ ਪੈਂਦੀ ਬਾਹਰੋਂ। ਤੁਹਾਡੀ ਅੰਦਰਲੀ ਖੁਸ਼ੀ, ਤੁਹਾਡੀ ਸੰਤੁਸ਼ਟੀ, ਤੁਹਾਡੀ ਸਭ ਤੋਂ ਵੱਡੀ ਪ੍ਰਸ਼ੰਸਾ। ਨੰਬਰ ਤੇਰਾਂ, ਜੋ ਸ਼ੁਰੂ ਕੀਤਾ ਉਹਨੂੰ ਖਤਮ ਕਰੋ। ਸਫਲ ਲੋਕਾਂ ਦੀ ਇੱਕ ਨਿਸ਼ਾਨੀ ਹੁੰਦੀ ਹੈ ਵੀ ਉਹ ਜੋ ਕੰਮ ਸ਼ੁਰੂ ਕਰਦੇ ਨੇ ਉਸ ਨੂੰ ਪੂਰਾ ਕਰਕੇ ਹੀ ਦਮ ਲੈਂਦੇ ਨੇ। ਭਾਵੇਂ ਉਹ ਕੋਈ ਪ੍ਰੋਜੈਕਟ ਹੋਵੇ, ਭਾਵੇਂ ਉਹ ਕੋਈ ਕਿਤਾਬ ਪੜ੍ਹਨੀ ਹੋਵੇ ਜਾਂ ਕੋਈ ਹੁਨਰ ਸਿੱਖਣਾ ਹੋਵੇ, ਉਹ ਕਦੇ ਵੀ ਕੰਮ ਅੱਧ ਵਿਚਕਾਰ ਨਹੀਂ ਛੱਡਦੇ। ਇਹ ਆਦਤ ਇੱਕ ਐਵਰੇਜ ਇਨਸਾਨ ਨੂੰ ਇੱਕ ਐਕਸਟਰਾ ਆਰਡੀਨਰੀ ਬਣਾ ਦਿੰਦੀ ਹੈ। ਜਦੋਂ ਤੁਸੀਂ ਇੱਕ ਕੰਮ ਪੂਰਾ ਕਰ ਲੈਂਦੇ ਹੋ, ਤਾਂ ਇਹਦੇ ਨਾਲ ਸਿਰਫ ਤੁਹਾਨੂੰ ਉਸ ਕੰਮ ਦੀ ਸਫਲਤਾ ਹੀ ਨਹੀਂ ਮਿਲਦੀ, ਬਲਕਿ ਤੁਹਾਡਾ ਆਤਮ ਵਿਸ਼ਵਾਸ ਵੀ ਵੱਧਦਾ। ਇਸ ਦੀ ਇੱਕ ਬਿਹਤਰੀਨ ਉਦਾਹਰਨ ਆ ਥਾਮਸ ਐਡੀਸਨ, ਜਿਨ੍ਹਾਂ ਨੇ ਬਲਬ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਹਜ਼ਾਰਾਂ ਵਾਰ ਅਸਫਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕਦੇ ਹਾਰ ਨਹੀਂ ਮੰਨੀ। ਉਹਨਾਂ ਨੇ ਜੋ ਸ਼ੁਰੂ ਕੀਤਾ ਸੀ, ਉਹਨੂੰ ਖਤਮ ਕਰਕੇ ਹੀ ਦਮ ਲਿਆ। ਉਹਨਾਂ ਦੀ ਇਹੀ ਲਗਨ ਨੇ ਉਹਨਾਂ ਨੂੰ ਦੁਨੀਆ ਦਾ ਮਹਾਨ ਕਾਢਕਾਰ ਬਣਾਇਆ। ਨੰਬਰ ਚੌਦਾਂ, ਹਮੇਸ਼ਾ ਇੱਕ ਗੁਰੂ, ਇੱਕ ਕੋਚ, ਇੱਕ ਮੈਂਟੋਰ ਰੱਖੋ। ਜ਼ਿੰਦਗੀ ਦੇ ਸਫ਼ਰ ਦੇ ਵਿੱਚ ਇਕੱਲੇ ਚੱਲਣਾ ਮੁਸ਼ਕਲ ਹੁੰਦਾ। ਤੁਹਾਨੂੰ ਕਿਸੇ ਨਾ ਕਿਸੇ ਦੀ ਅਗਵਾਈ ਦੀ ਲੋੜ ਪੈਂਦੀ ਹੈ। ਕੋਈ ਅਜਿਹਾ ਜੋ ਤੁਹਾਨੂੰ ਸੱਚਾਈ ਦਾ ਸ਼ੀਸ਼ਾ ਦਿਖਾ ਸਕੇ, ਤੁਹਾਨੂੰ ਮੋਟੀਵੇਟ ਕਰੇ, ਤੁਹਾਨੂੰ ਗਲਤੀਆਂ ਕਰਨ ਤੋਂ ਬਚਾਵੇ। ਇਹ ਬੰਦਾ ਤੁਹਾਨੂੰ ਉਹਨਾਂ ਗਲਤੀਆਂ, ਉਹਨਾਂ ਚੁਣੌਤੀਆਂ ਬਾਰੇ ਦੱਸ ਸਕਦਾ ਜੋ ਉਸ ਇਨਸਾਨ ਨੇ ਪਹਿਲਾਂ ਖੁਦ ਕੀਤੀਆਂ ਨੇ ਤੇ ਤੁਹਾਨੂੰ ਜ਼ਿੰਦਗੀ ਪ੍ਰਤੀ ਇੱਕ ਸਹੀ ਦਿਸ਼ਾ ਦੇ ਸਕਦਾ। ਇਹਦੀ ਇੱਕ ਬਹੁਤ ਵਧੀਆ ਉਦਾਹਰਨ ਆ ਮਹਾਨ ਕ੍ਰਿਕਟਰ ਸਚਿਨ ਤੇਂਦੁਲਕਰ। ਉਹਨਾਂ ਨੂੰ ਕ੍ਰਿਕਟ ਦਾ ਭਗਵਾਨ ਕਿਹਾ ਜਾਂਦਾ, ਪਰ ਉਹਨਾਂ ਦੀ ਸਫਲਤਾ ਪਿੱਛੇ ਉਹਨਾਂ ਦੇ ਕੋਚ ਰਾਮਾਕਾਂਤ ਅਚਰੇਕਰ ਦਾ ਬਹੁਤ ਵੱਡਾ ਰੋਲ ਆ। ਅਚਰੇਕਰ ਸਰ ਨੇ ਸਿਰਫ ਸਚਿਨ ਨੂੰ ਬੈਟਿੰਗ ਕਰਨਾ ਨਹੀਂ ਸਿਖਾਇਆ, ਉਹਨਾਂ ਨੇ ਉਹਨਾਂ ਨੂੰ ਡਿਸਿਪਲਨ, ਸਮਰਪਣ, ਮੈਦਾਨ ਦੇ ਅੰਦਰ ਬਾਹਰ ਕਿਵੇਂ ਵਿਵਹਾਰ ਕਰਨਾ, ਉਹ ਸਭ ਕੁਝ ਸਿਖਾਇਆ। ਸਚਿਨ ਤੇਂਦੁਲਕਰ ਨੇ ਵੀ ਆਪਣੇ ਗੁਰੂ ਪ੍ਰਤੀ ਇੱਕ ਗਹਿਰਾ ਸਤਿਕਾਰ ਪ੍ਰਗਟ ਕੀਤਾ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੋਚ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਆ। ਇੱਕ ਗੁਰੂ ਜਾਂ ਕੋਚ ਨਾ ਸਿਰਫ ਤੁਹਾਨੂੰ ਤੁਹਾਡੀਆਂ ਗਲਤੀਆਂ ਬਾਰੇ ਦੱਸਦਾ, ਬਲਕਿ ਤੁਹਾਡੀਆਂ ਤਾਕਤਾਂ ਪਹਿਚਾਨਣ ਦੇ ਵਿੱਚ ਵੀ ਮਦਦ ਕਰਦਾ। ਇਹ ਤੁਹਾਡਾ ਆਤਮ ਵਿਸ਼ਵਾਸ ਵਧਾਉਂਦਾ। ਭਾਵੇਂ ਉਹ ਕੋਈ ਅਧਿਆਪਕ ਹੋਵੇ, ਪਰਿਵਾਰਕ ਮੈਂਬਰ, ਦੋਸਤ ਜਾਂ ਕੋਈ ਕਿਤਾਬ ਰਾਹੀਂ, ਉਹ ਕੋਈ ਵੀ ਹੋ ਸਕਦਾ। ਆਪਣੇ ਲਈ ਇੱਕ ਅਜਿਹਾ ਸਰੋਤ ਲੱਭੋ ਜੋ ਤੁਹਾਨੂੰ ਸਹੀ ਰਸਤਾ ਦਿਖਾ ਸਕੇ। ਯਾਦ ਰੱਖੋ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਪਰ ਇੱਕ ਸਹੀ ਅਗਵਾਈ ਤੁਹਾਨੂੰ ਕਈ ਸਾਲਾਂ ਦੀ ਭਟਕਣ ਤੋਂ ਬਚਾ ਸਕਦੀ ਹੈ। ਨੰਬਰ ਪੰਦਰਾਂ, ਹਰ ਹਫ਼ਤੇ ਕੁਝ ਨਵਾਂ ਸਿੱਖੋ। ਅਕਸਰ ਅਸੀਂ ਕੰਫਰਟ ਜ਼ੋਨ ਦੇ ਵਿੱਚ ਰਹਿਣਾ ਪਸੰਦ ਕਰਦੇ ਹਾਂ, ਪਰ ਅਸਲ ਵਾਧਾ ਜ਼ਿੰਦਗੀ ਦੇ ਵਿੱਚ ਉਦੋਂ ਹੁੰਦਾ ਜਦੋਂ ਤੁਸੀਂ ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਆਉਂਦੇ ਹੋ। ਹਰ ਹਫ਼ਤੇ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰੋ ਜੋ ਤੁਹਾਨੂੰ ਡਰਾਵਣਾ ਲੱਗੇ, ਜੋ ਤੁਹਾਡੀ ਹਿੰਮਤ ਦੀ ਪ੍ਰੀਖਿਆ ਲਵੇ। ਇਹਦੇ ਲਈ ਤੁਸੀਂ ਇਹ ਕਰ ਸਕਦੇ ਹੋ। ਸਟੈਪ ਨੰਬਰ ਪਹਿਲਾ, ਸਵੇਰੇ ਪੰਜ ਵਜੇ ਉੱਠੋ, ਭਾਵੇਂ ਤੁਸੀਂ ਜਲਦੀ ਕਦੇ ਨਹੀਂ ਵੀ ਉੱਠੇ। ਸਟੈਪ ਨੰਬਰ ਦੋ, ਦੋ ਦਿਨ ਮਿੱਠਾ ਨਾ ਖਾਓ, ਆਪਣੀ ਇੱਛਾ ਸ਼ਕਤੀ ਨੂੰ ਮਜ਼ਬੂਤ ਕਰੋ। ਦੇਖੋ ਤੁਸੀਂ ਆਪਣੇ ਲਾਲਚ ਨੂੰ ਕਿੱਦਾਂ ਕੰਟਰੋਲ ਕਰਦੇ ਹੋ। ਸਟੈਪ ਨੰਬਰ ਤੀਜਾ, ਤਿੰਨ ਦਿਨ ਬਿਨਾਂ ਫੋਨ ਤੋਂ ਪੜ੍ਹੋ, ਆਪਣਾ ਫੋਕਸ ਵਧਾਓ। ਇਹ ਛੋਟੇ-ਛੋਟੇ ਚੈਲੰਜ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਵ ਲੈ ਕੇ ਆਉਂਦੇ ਨੇ। ਜਿਵੇਂ ਕਿ ਅਮਰੀਕਾ ਦੇ ਇੱਕ ਮਹਾਨ ਸੈਨਿਕ ਅਧਿਕਾਰੀ ਸਟੈਨਲੀ ਮੈਕਕ੍ਰਿਸਟਲ ਕਹਿੰਦੇ ਨੇ, ਤੁਸੀਂ ਆਪਣੇ ਆਪ ਨੂੰ ਕਿੱਦਾਂ ਚੁਣੌਤੀ ਦਿੰਦੇ ਹੋ, ਇਹ ਤੁਹਾਨੂੰ ਪ੍ਰਭਾਵਿਤ ਕਰਦਾ। ਇਹਨਾਂ ਚੁਣੌਤੀਆਂ ਨੂੰ ਪੂਰਾ ਕਰਕੇ ਤੁਸੀਂ ਆਪਣੇ ਆਪ ਨੂੰ ਇਹ ਸਾਬਤ ਕਰਦੇ ਹੋ ਕਿ ਤੁਸੀਂ ਕਿਸੇ ਵੀ ਟੀਚੇ ਨੂੰ ਪ੍ਰਾਪਤ ਕਰਨ ਦੇ ਯੋਗ ਹੋ। ਨੰਬਰ ਸੋਲਾਂ, ਆਪਣੇ ਆਪ ਨੂੰ ਸਮਝੋ। ਅਸੀਂ ਅਕਸਰ ਬਾਹਰੀ ਦੁਨੀਆ ਦੇ ਵਿੱਚ ਇੰਨੇ ਕੁ ਜ਼ਿਆਦਾ ਰੁੱਝ ਗਏ ਹਾਂ ਕਿ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦਾ ਸਮਾਂ ਹੀ ਨਹੀਂ ਮਿਲਦਾ। ਪਰ ਸਫਲਤਾ ਦੀ ਅਸਲੀ ਨੀਂਹ ਆਪਣੇ ਆਪ ਨੂੰ ਸਮਝਣ ਤੋਂ ਸ਼ੁਰੂ ਹੁੰਦੀ ਹੈ। ਹਰ ਰੋਜ਼ ਆਪਣੇ ਨਾਲ ਬੈਠੋ ਤੇ ਸੋਚੋ, ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਖੜ੍ਹੇ ਹੋ ਤੇ ਕਿੱਥੇ ਜਾਣਾ। ਬਹੁਤ ਸਾਰੇ ਸਫਲ ਲੋਕ, ਜਿਵੇਂ ਸਫਲ ਇਨਵੈਸਟਰ ਰੇ ਡੈਲੀਓ, ਨਿਯਮਤ ਤੌਰ ਤੇ ਮੈਡੀਟੇਸ਼ਨ ਕਰਦੇ ਨੇ। ਉਹਨਾਂ ਦਾ ਮੰਨਣਾ ਕਿ ਮੈਡੀਟੇਸ਼ਨ ਉਹਨਾਂ ਨੂੰ ਸਹੀ ਫੈਸਲਾ ਲੈਣ ਦੇ ਵਿੱਚ ਮਦਦ ਕਰਦਾ ਹੈ, ਆਪਣੀਆਂ ਭਾਵਨਾਵਾਂ ਨੂੰ ਸਮਝਣ ਦੇ ਵਿੱਚ ਮਦਦ ਕਰਦੀ ਹੈ, ਭਾਵੇਂ ਉਹਨਾਂ ਦੇ ਆਲੇ ਦੁਆਲੇ ਕਿੰਨਾ ਹੀ ਸ਼ੋਰ ਕਿਉਂ ਨਾ ਹੋਵੇ। ਆਪਣੇ ਨਾਲ ਸਮਾਂ ਬਿਤਾਓ, ਤੁਹਾਨੂੰ ਇਹ ਆਪਣੇ ਆਪ ਨੂੰ ਸਮਝਣ ਦੇ ਵਿੱਚ ਮਦਦ ਕਰਦਾ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਚਾਹੀਦਾ ਕੀ ਹੈ। ਤਾਂ ਇਹ ਸੀਗੀਆਂ ਉਹ ਸੋਲਾਂ ਸੁਪਰ ਆਦਤਾਂ ਜੋ ਤੁਹਾਡੀ ਜ਼ਿੰਦਗੀ ਨੂੰ ਅਸਲ ਦੇ ਵਿੱਚ ਬਦਲ ਦੇਣਗੀਆਂ। ਯਾਦ ਰੱਖੋ, ਸਿਰਫ ਇਹ ਸੋਲਾਂ ਸੁਪਰ ਆਦਤਾਂ ਹੀ ਨਹੀਂ, ਇਹ ਉਹ ਕਦਮ ਨੇ ਜੋ ਹਰ ਇੱਕ ਸਫਲ ਇਨਸਾਨ ਨੇ ਚੁੱਕੇ ਨੇ। ਹੁਣ ਫੈਸਲਾ ਤੁਹਾਡੇ ਹੱਥ ਆ, ਕੀ ਤੁਸੀਂ ਆਪਣੇ ਲਈ ਇਹ ਕਦਮ ਚੁੱਕਣ ਲਈ ਤਿਆਰ ਹੋ? ਜੇ ਤਿਆਰ ਹੋ ਤਾਂ ਕਮੈਂਟ ਦੇ ਵਿੱਚ I am ready ਜ਼ਰੂਰ ਲਿਖਿਓ। ਇਹ ਸਾਰੀਆਂ ਆਦਤਾਂ ਇੱਕੋ ਟਾਈਮ ਲਈ ਅਪਣਾਉਣੀਆਂ ਤਾਂ ਔਖੀਆਂ ਹੋ ਸਕਦੀਆਂ ਨੇ, ਪਰ ਜੇ ਤੁਸੀਂ ਇੱਕ ਆਦਤ ਤੋਂ ਵੀ ਸ਼ੁਰੂ ਕਰਦੇ ਹੋ ਤਾਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਵ ਦੇਖੋਗੇ। ਆਪਣੀ ਪਸੰਦ ਦੀ ਕੋਈ ਵੀ ਇੱਕ ਆਦਤ ਨੂੰ ਚੁਣੋ ਤੇ ਉਸ ਤੇ ਕੰਮ ਕਰਨਾ ਸ਼ੁਰੂ ਕਰੋ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਆਪਣੇ ਗੋਲ ਤੇ ਕੰਮ ਕਰੋ ਤੇ ਅੱਗੇ ਵਧਦੇ ਰਹੋ।